ਅੱਜ ਬਣਾਉਣ ਲੱਗੇ ਆ ਮੂੰਗੀ ਮਸਰੀ ਦੀ ਦਾਲ, ਸਭ ਤੋਂ ਵਧੀਆ ਅਗਰ ਤੁਸੀਂ ਕੁਝ ਲਾਈਟ ਖਾਣਾ ਹੈ ਤਾਂ। ਇਹਦੇ ਲਈ ਕੀ ਹੈ, ਪਾਣੀ ਰੱਖਤਾ ਤੇ 2.5 ਕੱਪ। ਉਸ ਵਿੱਚ ਕੀ ਹੈ, ਸਭ ਤੋਂ ਸੌਖਾ ਤਰੀਕਾ ਇਹਨੂੰ ਬਣਾਉਣ ਦਾ ਹੈ। ਮੂੰਗੀ ਤੇ ਮਸਰੀ ਨੂੰ ਦੋਨਾਂ ਨੂੰ ਮਿਕਸ ਕਰਕੇ ਤੇ ਪਹਿਲਾਂ ਧੋ ਕੇ ਥੋੜ੍ਹੀ ਦੇਰ ਭਿਗੋ ਕੇ ਰੱਖੀ ਤੇ ਫਿਰ ਪਾਣੀ 'ਚ ਪਾ ਕੇ ਫਿਰ ਇਹਦੇ ਵਿੱਚ ਪਾਏ ਟਮਾਟਰ, ਟਮਾਟਰ ਤਿੰਨ, ਤੇ ਫਿਰ ਉਹ ਤੋਂ ਬਾਅਦ ਨੂਣ, ਮਿਰਚ, ਮਸਾਲਾ ਤੇ ਦੋ ਸੀਟੀਆਂ, ਦੋ ਜਾਂ ਤਿੰਨ ਸੀਟੀਆਂ ਵਿੱਚ ਹੀ ਦਾਲ ਇਹ ਤਿਆਰ ਹੋ ਜਾਂਦੀ ਹੈ। ਤਾਂ ਇਹਦਾ ਫਾਇਦਾ ਇਹ ਹੈ ਕਿ ਜਿੱਦਾਂ ਕਾਫੀ ਅਸੀਂ ਪੂਰਾ ਹਫ਼ਤਾ ਖਾਂਦੇ ਹਾਂ, ਕੁਛ ਹੈਵੀ ਹੋ ਜਾਂਦਾ, ਤਾਂ ਲਾਈਟ ਖਾਣ ਲਈ ਇਹ ਸਭ ਤੋਂ ਵਧੀਆ ਹੈ ਦਾਲ ਔਰ ਜ਼ਿਆਦਾ ਝੰਜਟ ਵੀ ਨਹੀਂ, ਬਣ ਵੀ ਛੇਤੀ ਜਾਂਦੀ ਹੈ। ਹੁਣ ਕੁੱਕਰ ਬੰਦ ਕਰਤਾ ਤਾਂ ਤਿੰਨ ਕੁ ਸੀਟੀਆਂ ਲੱਗਣੀਆਂ। ਇਹ ਤੋਂ ਬਾਅਦ ਇਹਦੀ ਤੜਕੇ ਦੀ ਤਿਆਰੀ ਕਰਦੇ ਹਾਂ। ਸਰ੍ਹੋਂ ਦਾ ਤੇਲ, ਤੇ ਸਰ੍ਹੋਂ ਦੇ ਤੇਲ ਨੂੰ ਜੋ ਗਰਮ ਹੋ ਜਾਏਗਾ ਤਾਂ ਇਹਦੇ ਵਿੱਚ ਪਿਆਜ਼, ਲਸਣ ਤੇ ਅਦਰਕ, ਹਰੀ ਮਿਰਚਾਂ, ਕੜ੍ਹੀ ਪੱਤਾ ਹੈ ਤਾਂ ਕੜ੍ਹੀ ਪੱਤਾ ਵੀ ਪਾ ਸਕਦੇ ਹੋ, ਰਾਈ, ਜੀਰਾ, ਤਾਂ ਇਹਨਾਂ ਸਾਰਿਆਂ ਦਾ ਕੀ ਹੈ ਤੜਕਾ, ਕਿਉਂਕਿ ਦਾਲ ਤੜਕੇ ਤੋਂ ਬਾਅਦ ਹੀ ਵਧੀਆ ਲੱਗਦੀ ਹੈ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਜੇ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ। ਉਹ ਤੋਂ ਬਾਅਦ ਦੇਖੋ, ਧਨੀਆ ਪਾ ਕੇ ਦਾਲ ਸਾਡੀ ਤਿਆਰ ਹੈ ਅੱਜ ਦੁਪਹਿਰ ਦੇ ਲੰਚ ਵਿੱਚ।